ਸ਼੍ਰੋਮਣੀ ਅਕਾਲੀ ਦਲ ਮੈਂਬਰ ਪੰਜਾਬ ਜਥੇਦਾਰ ਗੁਰਮੀਤ ਸਿੰਘ ਲੁਬਾਣਾ ਦੀ ਪ੍ਰਧਾਨਗੀ ਹੇਠ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਦੇ ਹੱਕ ਵਿੱਚ ਮੀਟਿੰਗ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਮੈਂਬਰ ਬੀਬੀ ਜਗੀਰ ਕੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਈ। ਬੀਬੀ ਜਗੀਰ ਕੌਰ ਨੂੰ ਜਥੇਦਾਰ ਗੁਰਮੀਤ ਸਿੰਘ ਲੁਬਾਣਾ ਵੱਲੋਂ ਸਰੋਪਾ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਬੀਬੀ ਜਗੀਰ ਕੌਰ ਨੇ ਆਮ ਆਦਮੀ ਪਾਰਟੀ ਨੂੰ ਆੜੇ ਹੱਥੋਂ ਲੈਂਦਿਆਂ ਹੋਇਆ ਕਿਹਾ ਕਿ ਆਮ ਆਦਮੀ ਪਾਰਟੀ ਝੂਠ ਬੋਲ ਕੇ ਸੱਤਾ ਵਿੱਚ ਆਈ ਹੈ। ਇਸ ਨੇ ਜੋ ਵਾਅਦੇ ਕੀਤੇ ਸਨ, ਉਹ ਪੂਰੇ ਨਹੀਂ ਹੋਏ ਤੇ ਉਹਦਾ ਨਤੀਜਾ ਲੋਕਾਂ ਨੂੰ ਭੁਗਤਣਾ ਪਿਆ। ਡਾਕਟਰ ਦਲਜੀਤ ਸਿੰਘ ਚੀਮਾ ਨੂੰ ਚੁਣ ਕੇ ਲੋਕ ਸਭਾ ਵਿੱਚ ਭੇਜਿਆ ਜਾਵੇ ਤਾਂ ਜੋ ਹਲਕਾ ਗੁਰਦਾਸਪੁਰ ਦੇ ਨੁਹਾਰ ਬਦਲ ਸਕਣ। ਰਾਜਕੁਮਾਰ ਗੁਪਤਾ ਨੇ ਵੀ ਕਿਹਾ ਕਿ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰਨ ਵਾਲੀ ਇੱਕ ਹੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਪਾਰਟੀ, ਜਿਹੜੀ ਕਿ ਪੰਜਾਬ ਦੇ ਲੋਕਾਂ ਦੇ ਨਾਲ ਹਮੇਸ਼ਾ ਖੜੀ ਰਹੀ ਹੈ ਤੇ ਲੋਕਾਂ ਦੇ ਦੁੱਖ ਸੁੱਖ ਨੂੰ ਆਪਣਾ ਸਮਝਦੀ ਰਹੀ ਹੈ, ਜਿਨ੍ਹਾਂ ਦੇ ਲੋਕ ਭਲਾਈ ਸਕੀਮਾਂ ਦਾ ਲਾਭ ਅੱਜ ਵੀ ਲੋਕ ਉਠਾ ਰਹੇ ਨੇ। ਇਸ ਮੌਕੇ ਤੇ ਅਮਨਦੀਪ ਸਿੰਘ, ਗਗਨਦੀਪ ਸਿੰਘ ਜੱਟੀ, ਅਕਾਲੀ ਸੀਨੀਅਰ ਆਗੂ ਮਨਪ੍ਰੀਤ ਸਿੰਘ ਸਾਨੀ, ਜਸਪ੍ਰੀਤ ਸਿੰਘ ਰਾਣਾ, ਯੂਥ ਪ੍ਰਧਾਨ ਦਿਹਾਤੀ ਰਵਿੰਦਰ ਸਿੰਘ ਜੰਗਾ, ਅਸ਼ੋਕ ਸ਼ਰਮਾ, ਸੁਰਜੀਤ ਸਿੰਘ ਚੰਨਾ, ਅਜਮੇਰ ਸਿੰਘ, ਕਰਨ ਖੁਰਾਨਾ ਅਤੇ ਹੋਰ ਵੀ ਕਈ ਮੈਂਬਰ ਹਾਜ਼ਰ ਸਨ।
ਦੇਖੋ, ਆਪਾਂ ਦੇਸ਼ ਦੀ ਸਰਕਾਰ ਬਣਾਉਣ ਜਾ ਰਹੇ ਹਾਂ, ਲੋਕ ਸਭਾ ਦਾ ਉਮੀਦਵਾਰ ਚੁਣਨਾ। ਅਸੀਂ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਕਿਹੜਾ ਉਮੀਦਵਾਰ ਚੁਣ ਕੇ ਭੇਜੀਏ ਜਿਹੜੇ ਸੱਚਮੁੱਚ ਹੀ ਪੰਜਾਬ ਦੇ ਮੁੱਦੇ, ਪੰਥ ਦੇ ਮੁੱਦੇ, ਲੋਕਾਂ ਦੇ ਮੁੱਦੇ, ਜਿਹੜੇ ਉਹਨਾਂ ਦੇ ਹਿੱਤ ਹੋਣ, ਉਹਦੀ ਗੱਲ ਕਰ ਸਕੇ। ਨੈਸ਼ਨਲ ਪਾਰਟੀਆਂ ਬਾਕੀ ਹਨ, ਇਹ ਕੇਵਲ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਜਦੋਂ ਕਿਤੇ ਪਾਣੀਆਂ ਦੀ ਗੱਲ ਹੋਏਗੀ, ਕੋਈ ਪਾਰਟੀ ਨਹੀਂ ਗੱਲ ਕਰੇਗੀ, ਕਿਉਂਕਿ ਉਹਨਾਂ ਨੇ ਆਪਣੀ ਆਪਣੀ ਸਟੇਟਾਂ ਨੂੰ ਰਾਖੀ ਕਰਨੀ ਹੈ। ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦਾ ਨੁਮਾਇੰਦਾ ਹੋਏਗਾ ਜਿਹੜਾ ਜਾ ਕੇ ਉੱਥੇ ਬੋਲੇਗਾ, ਜਿਹਦਾ ਪਹਿਲਾਂ ਵੀ ਬੋਲਦੇ ਪਏ। ਸਾਡੇ ਨੁਮਾਇੰਦੇ ਬੋਲਦੇ, ਹੋਰ ਕੋਈ ਨਹੀਂ ਬੋਲਦਾ। ਜਦੋਂ ਚੁਰਾਸੀ ਦੇ ਕਾਤਲਾਂ ਨੂੰ ਸਜ਼ਾਵਾਂ ਦਵਾਉਣ ਦੀ ਗੱਲ ਹੋਏਗੀ, ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਰਗੇ ਨੂੰ ਸਜ਼ਾਵਾਂ ਕਿਹਨੇ ਦਵਾਈਆਂ? ਅਸੀਂ ਬੋਲ ਕੇ ਦਵਾਈਆਂ ਤੇ ਬਾਕੀ ਕੇਸ ਵੀ ਅਸੀਂ ਪਟਾਏ ਤੇ ਉੱਥੇ ਕਰਾਏ, ਤੇ ਉਹ ਤਾਂ ਹੀ ਹੋਣਗੇ ਜੇ ਆਪਣੀ ਖੇਤਰੀ ਪਾਰਟੀ ਹੋਏਗੀ, ਸਾਡੀ ਸਰਕਾਰ, ਸਾਡੀ ਨੁਮਾਇੰਦਗੀ ਹੋਏਗੀ, ਨਹੀਂ ਤੇ ਹੋਰ ਕੋਈ ਨਹੀਂ ਕਰੇਗਾ। ਜੇ ਅਸੀਂ ਕਹੀਏ ਡਿਵੈਲਪਮੈਂਟ ਦੀ ਗੱਲ, ਅੱਜ ਦੇਖ ਲਓ, ਜੇ ਸਾਡੀ ਉੱਥੇ ਤਾਕਤ ਨਹੀਂ ਤੇ ਆਰਡੀਐਫ ਹੀ ਬੰਦ, ਜੀਐਸਟੀ ਇੱਥੇ ਝੂਟੇ ਲੈਣ ਵਾਸਤੇ ਉੱਥੇ ਜਾਂਦਾ। ਜੇ ਅਸੀਂ ਇਹ ਮੰਗ ਰੱਖੀ ਹੈ ਕਿ ਜੀਐਸਟੀ ਜਿਹੜਾ ਪਹਿਲਾਂ ਸਾਡਾ ਸ਼ੇਅਰ ਜਿਹੜਾ ਉਹ ਇੱਥੇ ਜਮ੍ਹਾਂ ਹੋਵੇ, ਬਾਕੀ ਉੱਪਰ ਜਾਵੇ। ਦੂਜੀ ਗੱਲ ਕਿ ਸਾਡੇ ਬਾਰਡਰ ਖੋਲ੍ਹੇ ਜਾਣ, ਬਾਘਾ ਬਾਰਡਰ ਖੋਲ੍ਹਿਆ ਜਾਵੇ। ਜੇ ਗੁਜਰਾਤ ਦੀ ਪੋਰਟ ਖੁੱਲ੍ਹ ਸਕਦੀ ਹੈ, ਉੱਥੇ ਵਪਾਰ ਹੋ ਸਕਦਾ, ਤੇ ਸਾਡੇ ਬਾਘੇ ਬਾਰਡਰ ਨੂੰ ਕੀ? ਸੋ ਇਹ ਸਾਰੀਆਂ ਗੱਲਾਂ ਉਹੀ ਕਰੇਗਾ ਜਿਹੜੇ ਪੰਜਾਬ ਦੇ ਹਿੱਤ ਦੇਖਦੇ ਹੋਣ।
ਪਹਿਲਾਂ ਗੱਠਜੋੜ ਦੇ ਨਾਲ ਹੁੰਦਾ ਸੀ, ਹੁਣ ਇਕੱਲੇ ਚੋਣ ਲੜ ਰਹੇ ਹੋ, ਕਿਵੇਂ ਲੱਗਦਾ, ਕਿਵੇਂ ਦੇ ਨਤੀਜੇ ਆਉਣਗੇ?
ਕੋਈ ਫਰਕ ਨਹੀਂ ਜੀ, ਨਤੀਜਿਆਂ ਦੀ ਬਾਅਦ ਦੀ ਗੱਲ ਹੈ, ਪਰ ਇੱਕ ਗੱਲ ਹੈਗੀ ਹੈ, ਲੋਕਾਂ ਦੇ ਮਨ 'ਚ ਸੋਚ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਤਕੜਾ ਕਰਨਾ।
ਜੀ।
ਉਹ ਮਨ 'ਚ ਇਹ ਲੈ ਕੇ ਬੈਠੇ ਆ ਵੀ ਖੇਤਰੀ ਪਾਰਟੀ ਤਕੜੀ ਹੋਣੀ ਚਾਹੀਦੀ, ਹੋਰ ਕੋਈ।
ਬੀਜੇਪੀ ਵੱਲੋਂ ਜੋ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਗਿਆ, ਕਿਵੇਂ ਦੇਖਦੇ?
ਇਹੀ ਤੇ ਗੱਲਾਂ ਨੇ, ਕਿਸਾਨਾਂ ਦੀ ਗੱਲ ਕੌਣ ਕਰੇਗਾ ਉੱਥੇ? ਗੱਲ ਕਿਸਾਨਾਂ, ਦੇਸ਼ ਦੇ ਕਿਸਾਨਾਂ ਦੀ ਹੈ। ਜੇਕਰ ਬਣਾਤੀ ਉਹਨਾਂ ਪੰਜਾਬ ਦੇ ਕਿਸਾਨਾਂ ਦੀ, ਜੇ ਫਿਰ ਬਣਾਤੀ ਸਿੱਖਾਂ ਦੇ ਸਿੱਖਾਂ ਦੀ ਗੱਲ, ਫਿਰ ਬਣਾਤੀ ਅੱਤਵਾਦੀ ਤੇ ਵੱਖਵਾਦੀ ਕਹਿ ਦਿੱਤਾ, ਫਿਰ ਉਹਨਾਂ ਨੇ ਸਾਨੂੰ ਖਾਲਿਸਤਾਨੀ ਕਹਿ ਦਿੱਤਾ। ਸੋ ਲੜਾਈ ਸੀਗੀ ਦੇਸ਼ ਦੀ ਤੇ ਬਣਾ ਦਿੱਤੀ ਸਾਡੇ ਪੰਜਾਬ ਦੀ, ਬਣਾ ਦਿੱਤੀ ਸਾਡੇ ਸਿੱਖਾਂ ਦੀ। ਸੋ ਇਹ ਸਾਰੀਆਂ ਗੱਲਾਂ ਨੂੰ ਕੇਵਲ ਤੇ ਕੇਵਲ ਪੰਜਾਬ ਦੇ ਉਹੀ ਨੁਮਾਇੰਦਾ ਕਰੇਗਾ ਜਿਹੜੀ ਉੱਥੇ ਖੇਤਰੀ ਪਾਰਟੀ ਹੋਏ।
ਸਿੱਖ ਜਦ ਵੀ ਆਵਾਜ਼ ਚੱਕਦੇ ਨੇ, ਇਹੀ ਇਲਜ਼ਾਮ ਜਿਹੜੇ ਲਗਾਏ ਜਾਂਦੇ ਨੇ ਸਰਕਾਰਾਂ ਦੇ ਵੱਲੋਂ, ਕਿਵੇਂ ਦੇਖਦੇ ਹੋ?
ਦੇਖੋ ਜੀ, ਦੁੱਖ ਇਸ ਗੱਲ ਦਾ ਕਿ ਸਾਡੀ ਤਾਕਤ ਘਟੀ ਹੈ, ਦੁੱਖ ਇਸ ਗੱਲ ਦਾ ਕਿ ਅਸੀਂ ਪਾਟ ਗਏ, ਦੁੱਖ ਇਸ ਗੱਲ ਦਾ, ਗੰਭੀਰ ਚਿੰਤਾ ਇਸ ਗੱਲ ਦੀ ਹੈ ਕਿ ਅਸੀਂ ਇਕੱਠੇ ਨਹੀਂ।
ਜੀ ਜੀ
ਜੇ ਅਸੀਂ ਇਕੱਠੇ ਹੋ ਜਾਈਏ, ਸਿੱਖ ਇਕੱਠੇ ਸੀ ਤੇ ਡਰਦੇ ਹੁੰਦੇ ਸੀਗੇ। ਫਿਰ ਅਕਾਲ ਤਖਤ ਦੇ ਜਥੇਦਾਰ ਦੀ ਇੱਕ ਆਵਾਜ਼ ਨਿਕਲਦੀ ਸੀ, ਦੁਨੀਆ ਕੰਬਦੀ ਸੀ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਇੱਕ ਗੱਲ ਨਿਕਲਦੀ ਸੀ ਤੇ ਦੁਨੀਆ ਕੰਬਦੀ ਸੀ। ਲੇਕਿਨ ਅੱਜ ਕੋਈ ਨਾ ਚੀਫ ਮਿਨਿਸਟਰ, ਨਾ ਹੋਮ ਮਿਨਿਸਟਰ, ਨਾ ਪ੍ਰਾਈਮ ਮਿਨਿਸਟਰ ਉਸ ਅਕਾਲ ਤਖਤ ਨੂੰ ਜਾਂ ਸ਼੍ਰੀ ਸ਼੍ਰੋਮਣੀ ਕਮੇਟੀ ਨੂੰ ਟਾਈਮ ਨਹੀਂ ਦੇ ਰਿਹਾ ਗੱਲ ਸੁਣਨ ਵਾਸਤੇ, ਕਿਉਂਕਿ ਅਸੀਂ ਪਾਟ ਗਏ।
ਜੀ, ਲਾਸਟ ਸਵਾਲ, ਕੀ ਸੁਨੇਹਾ ਦੇਣਾ ਚਾਹੋਗੇ ਗੁਰਦਾਸਪੁਰ ਦੇ ਲੋਕਾਂ ਨੂੰ?
ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਤੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਾਂਗੀ ਕਿ ਵੀਰੋ, ਜੇ ਚਾਹੁੰਦੇ ਹੋ ਪੰਜਾਬ ਦੇ ਹਿੱਤ ਮਹਿਫੂਜ਼ ਰਹਿਣ, ਜੇ ਚਾਹੁੰਦੇ ਹੋ ਪੰਜਾਬ ਦੀ ਤਰੱਕੀ ਹੋਵੇ, ਇੱਥੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਮਜ਼ਬੂਤ ਰਹੇ, ਇੱਥੇ ਸਾਰਿਆਂ ਦੇ ਵਿਕਾਸ ਹੋਣ, ਇੱਥੇ ਸਾਡੇ ਗੁਰਧਾਮ ਸੇਫ ਰਹਿਣ, ਸਾਡੇ ਧਰਮ ਸੇਫ ਰਹਿਣ, ਤੇ ਆਓ ਸਾਰੇ ਰਲ ਕੇ ਆਪਣੀ ਖੇਤਰੀ ਪਾਰਟੀ ਦਾ ਉਮੀਦਵਾਰ ਸਰਦਾਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਨੂੰ ਵੋਟ ਪਾਓ ਤੇ ਬਾਕੀ ਸਾਰੇ ਨੁਮਾਇੰਦੇ ਜਿੱਥੇ ਜਿੱਥੇ ਖੜੇ ਆ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਤੱਕੜੀ ਦੇ ਚੋਣ ਨਿਸ਼ਾਨ ਤੇ ਵੋਟ ਪਾ ਕੇ ਕਾਮਯਾਬ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਐਕਚੁਅਲੀ ਅਕਾਲੀ ਦਲ ਦੀ ਰੈਲੀ ਨਹੀਂ, ਇੱਕ ਬੈਠਕ ਕੀਤੀ ਹੈ ਜਿਹਦੇ ਵਿੱਚ ਬਹੁਤ ਸਤਿਕਾਰਯੋਗ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿਭਿੰਨ ਵਿਭਿੰਨ ਪਦਾਂ ਦੇ ਉੱਪਰ ਰਹਿ ਚੁੱਕੇ ਨੇ ਔਰ ਪੰਜਾਬ ਸਰਕਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਿੱਚ ਸਾਬਕਾ ਮੰਤਰੀ ਵੀ, ਕੈਬਨਿਟ ਮੰਤਰੀ ਰਹੇ ਨੇ। ਇਹਨਾਂ ਦਾ ਬਹੁਤ ਜ਼ਿਆਦਾ ਪਿਆਰ ਹਰ ਇਲਾਕੇ 'ਚ ਹੈ, ਚਾਹੇ ਪਠਾਨਕੋਟ ਜ਼ਿਲ੍ਹਾ, ਚਾਹੇ ਗੁਰਦਾਸਪੁਰ ਜ਼ਿਲ੍ਹਾ, ਚਾਹੇ ਉਹਨਾਂ ਦਾ ਆਪਣਾ ਜ਼ਿਲ੍ਹਾ, ਕਿਉਂਕਿ ਇੱਕ ਡੇਰੇ ਦੀ ਸੇਵਾ ਵੀ ਕਰਦੇ ਨੇ। ਇਸ ਕਰਕੇ ਸਾਡੇ ਸਿਆਮਪੁਰ ਦੀ ਸੰਗਤ ਦੀ ਆਵਾਜ਼ ਹੈ ਕਿ ਬੀਬੀ ਜੀ ਨੂੰ ਇੱਕ ਵਾਰ ਜ਼ਰੂਰ ਬੁਲਾਓ। ਬੀਬੀ ਜੀ ਆਏ ਨਾ, ਆਪਣੇ ਉਹਨਾਂ ਡਾਕਟਰ ਦਲਜੀਤ ਸਿੰਘ ਚੀਮਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਔਰ ਤੱਕੜੀ ਨਿਸ਼ਾਨ ਦੇ ਉੱਪਰ ਵੋਟਾਂ ਪਾਉਣ ਵਾਸਤੇ ਉਹਨਾਂ ਅਪੀਲ ਕੀਤੀ, ਕਿਉਂਕਿ
ਪਹਿਲੀ ਵਾਰ ਤੱਕੜੀ ਚੋਣ ਨਿਸ਼ਾਨ ਮਿਲਿਆ, ਬੀਜੇਪੀ ਨਾਲ ਅੱਗੇ ਗੱਠਜੋੜ ਹੁੰਦਾ ਸੀ, ਕੀ ਲੱਗਦਾ ਕਿ ਕਿਵੇਂ ਦੇ ਨਤੀਜੇ ਆ ਸਕਦੇ?
ਤੱਕੜੀ ਨਿਸ਼ਾਨ ਜਿਹੜਾ ਜ਼ਿਲ੍ਹਾ ਪਠਾਨਕੋਟ ਦੇ ਵਿੱਚ, ਜ਼ਿਲ੍ਹਾ ਗੁਰਦਾ- ਗੁਰਦਾਸਪੁਰ ਲੋਕ ਸਭਾ ਉਮੀਦਵਾਰੀ ਦੇ ਉੱਪਰ ਅੱਜ ਤੋਂ ਅਠਾਈ ਸਾਲ ਬਾਅਦ ਦੁਬਾਰਾ ਤੱਕੜੀ ਚੋਣ ਦੇ ਉੱਪਰ ਲੱਗ ਪਿਆ। ਤੱਕੜੀ ਦਾ ਬਹੁਤ ਜ਼ਿਆਦਾ ਲੋਕਾਂ ਨੂੰ ਪਿਆਰ ਮਿਲ ਰਿਹਾ, ਲੋਕੀ ਬਹੁਤ ਵੱਡੇ ਪੱਧਰ ਤੇ ਵੋਟਾਂ ਪਾਉਣਗੇ। ਉਹਦਾ ਕਾਰਨ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗੀ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਨੇ, ਸ਼੍ਰੋਮਣੀ ਅਕਾਲੀ ਦਲ ਦੇ ਬਾਈ ਸਾਲ ਇਤਿਹਾਸ ਦੇ ਵਿੱਚ ਉਹਨਾਂ ਮੁੱਖ ਮੰਤਰੀ ਪੰਜਾਬ ਦੀ ਕੀਤੀ ਹੈ ਔਰ ਪੰਜਾਬ ਦਾ ਵਿਕਾਸ ਕੀਤਾ ਹੈ। ਔਰ ਪੰਜਾਬ ਦੇ ਵਿੱਚ ਕੋਈ ਵੀ ਸਕੀਮ ਹੈ ਹਿੰਦੁਸਤਾਨ ਦੇ ਵਿੱਚ ਬਾਅਦ ਚ ਚੱਲਦੀ ਸੀ, ਪਹਿਲੇ ਪੰਜਾਬ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਲਾਗੂ ਕਰਦੇ ਸੀ। ਆਟਾ ਦਾਲ ਸਕੀਮ ਪੂਰੇ ਹਿੰਦੁਸਤਾਨ 'ਚ ਕਿਤੇ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਪੰਜਾਬੀਆਂ ਵਾਸਤੇ ਆਟਾ ਦਾਲ ਸਕੀਮ ਚਾਲੂ ਕੀਤੀ। ਉਹਦੇ ਬਾਅਦ ਗਰੀਬ ਕੰਨਿਆ ਦਾ ਮਾਤਾ ਪਿਤਾ ਦਾ ਜਿਹੜਾ ਆਪਣੇ ਆਪ ਨੂੰ ਬੋਝ ਸਮਝਦੇ ਸੀ, ਉਹਨਾਂ ਨੂੰ ਵਿਦਿਆ ਕਰਨ ਉੱਤੇ ਸ਼ਗਨ ਸਕੀਮ ਚਲਾਈ। ਗਰੀਬ ਪਰਿਵਾਰਾਂ ਨੂੰ ਦੋ ਸੌ ਯੂਨਿਟ ਮਾਫ ਬਿਜਲੀ ਦੇ ਕੀਤੇ।
ਗਰੀਬ ਕਿਸਾਨਾਂ ਨੂੰ ਟਿਊਬਵੈੱਲ ਦੇ ਬਿੱਲ ਮਾਫ ਕੀਤੇ, ਬੱਚਿਆਂ ਨੂੰ ਸਕੂਲ ਜਾਣ ਵਾਸਤੇ ਸਾਈਕਲ ਦਿੱਤੇ, ਪਠਾਨਕੋਟ ਨੂੰ ਜ਼ਿਲ੍ਹਾ ਬਣਾਇਆ, ਪਠਾਨਕੋਟ ਦੇ ਵਿੱਚ ਡੀਸੀ ਕੰਪਲੈਕਸ ਬਣਾਏ ਔਰ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਤਿੰਨ ਬੱਚਿਆਂ ਨੂੰ ਕਾਲਜ ਦਿੱਤੇ। ਇਸ ਕਰਕੇ ਹਰ ਪਰਿਵਾਰ ਦੇ ਜ਼ਿਲ੍ਹਾ ਪਠਾਨਕੋਟ ਦੇ ਕੋਨੇ-ਕੋਨੇ ਤੇ ਤਿੰਨਾਂ ਵਿਧਾਨ ਸਭਾ ਖੇਤਰ 'ਚ ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ ਪਰਿਵਾਰ ਦੇ ਘਰ ਦੇ ਵਿੱਚ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਆ, ਕਿਉਂਕਿ ਇਹ ਵਿਕਾਸਪੁਰਸ਼ ਸੀ। ਇਸ ਕਰਕੇ ਤੱਕੜੀ ਨਿਸ਼ਾਨ ਨੂੰ ਜਿਹੜਾ ਬਹੁਤ ਜ਼ਿਆਦਾ ਪਿਆਰ ਜ਼ਿਲ੍ਹਾ ਪਠਾਨਕੋਟ 'ਚ ਮਿਲ ਰਿਹਾ।
ਠੀਕ, ਧੰਨਵਾਦ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.